ਮਨੁੱਖ ਕਿਸੇ ਦਾ ਵੀ ਰਿਸ਼ਤੇਦਾਰ ਨਹੀਂ। ਉਹਦਾ ਕਿਸੇ ਨਾਲ ਵ੍ਰਿਸ਼ਤਾ ਨਹੀਂ ਆਉਂਦਾ। ਕਹਿਣ ਨੂੰ ਭਾਵੇਂ ਕੋਈ ਕਹੀ ਜਾਵੇ ਕਿ ਫਲਾਣੇ ਉਸਦੇ ਰਿਸ਼ਤੇਦਾਰ ਨੇ। ਸੰਬੰਧੀ ਨੇ। ਸੰਬੰਧੀ ਤੇ ਮਨ ਦੇ ਆਉਂਦੇ ਨੇ। ਸੰਬੰਧ ਤੇ ਮਨ ਦਾ ਆਉਂਦਾ। ਜਿਹਦੇ ਨਾਲ ਵਿਚਾਰਾਂ ਦੀ ਸਾਂਝ ਨਹੀਂ ਉਹਦੇ ਨਾਲ ਸੰਬੰਧ ਕਿਹੜੀ ਗੱਲ ਆ। ਜਿਹਦੇ ਨਾਲ ਸੋਚਣੀ ਨਹੀਂ ਮੇਲ ਖਾਂਦੀ ਉਹ ਕਿੱਥੋਂ ਸੰਬੰਧੀ। ਉਮਝੋ ਕਦੇ ਯਾਦ ਦੇ ਚ ਵੀ ਨਹੀਂ ਆਉਂਦਾ ਇੱਕ ਦੂਜੇ ਦੀ ਯਾਦ ਦੇ ਚ ਵੀ ਨਹੀਂ ਆਉਂਦੇ ਸੰਬੰਧੀ ਕਿਹੜੇ ਗੱਲ ਦਾ ਰਿਸ਼ਤੇਦਾਰ ਕਿਹੜੇ ਗੱਲ ਦਾ ਕਿਧਰੇ ਕਿਧਰੇ ਮਨ ਇੱਕ ਹੋ ਸਕਦਾ ਕਿਸੇ ਕਿਸੇ ਦਾ ਤੇ ਜਿੱਥੇ ਮਨ ਇੱਕ ਹੁੰਦਾ ਹੈ ਉਹ ਆਪਣਾ ਪ੍ਰਤੀਤ ਹੁੰਦਾ ਹੈ ਆਪਣਾ ਲੱਗਦਾ ਹੈ ਕੰਤ ਤੇ ਅਲੱਗ ਹੈ ਕੰਤ ਤੇ ਵੱਖ ਹੈ ਲੇਕਿਨ ਆਪਣਾ ਲੱਗ ਰਿਹਾ ਹੈ ਕਿਉਂ ਥੋੜੀ ਜਿਹੀ ਮਨ ਦੀ ਸਾਂਝ ਹੈ ਲੇਕਿਨ ਉਸ ਮਨੁੱਖ ਦੀ ਸਾਰੇ ਬ੍ਰਹਿਮੰਡ ਨਾਲ ਸਾਂਝ ਹੋ ਜਾਂਦੀ ਹੈ ਕਿਸ ਦੀ ਜੋ ਆਤਮਾ ਦੇ ਤਲ ਤੇ ਦੀਨ ਹੋਏ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਹਸਤੀ ਕੀਟੀ ਤ੍ਰਿਲੋ ਆਦੰ ਇੱਕ ਅਖੰਡਤ ਬਸੇ ਅਨਾਦੰ ਆਤਮਾ ਅਖੰਡ ਹੈ ਮਨ ਵੀ ਖੰਡਿਤ ਹੈ ਤਨ ਵੀ ਖੰਡਿਤ ਹੈ ਟੁਕੜੇ ਟੁਕੜੇ ਇਕ ਤਨ ਜੈਸਾ ਦੂਸਰਾ ਤਨ ਨਹੀਂ ਹੈ ਖੰਡਿਤ ਹੈ ਤੇ ਇੱਕ ਮਨ ਜੈਸਾ ਦੂਸਰਾ ਮਨ ਨਹੀਂ ਹੈ ਖੰਡਿਤ ਹੈ ਆਤਮਾ ਤੇ ਹੈ ਇੱਕ ਦੋ ਤਿੰਨ ਚਾਰ ਪੰਜ ਨਹੀਂ ਹੈ ਇੱਕੋ ਹੀ ਹੈ ਜਿਵੇਂ ਸਾਰੀਆਂ ਹੀ ਮੱਛਲੀਆਂ ਪਾਣੀ ਦੇ ਚ ਨੇ ਸਾਰਾ ਬ੍ਰਹਿਮੰਡ ਆਤਮਾ ਦੇ ਵਿੱਚ ਹੈ ਪਰਮਾਤਮਾ ਦੇ ਵਿੱਚ ਹੈ ਜਦ ਕੋਈ ਆਤਮਾ ਦੇ ਤਲ ਤੇ ਜੀਵਦਾ ਹੈ ਉਹ ਤੇ ਕੈ ਉੜਦਾ ਹੈ ਸਭ ਕੁਝ ਹੋਈ ਹੈ ਚਲੋ ਇੱਕ ਸਵਈਆ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤੁਹਾਡੇ ਸਾਹਮਣੇ ਰੱਖਾਂ ਕਤ ਹੂੰ ਸੋਚੇ ਤ ਹੋਏ ਕੇ ਚੇਤਨਾ ਕੋ ਚਾਰ ਕੀਓ ਕਤ ਹੂੰ ਅਚਿੰਤ ਹੋਏ ਕੇ ਸੋਵਤ ਅਚੇਤ ਹੋ ਏ ਪ੍ਰਭੂ ਕਮਾਲ ਹੈ ਕਿਦਰੇ ਤੋਂ ਬੜਾ ਸੁਚੇਤ ਹੈ ਸਾਵਧਾਨ ਹੈ ਸਿਆਣਾ ਹੈ ਗਿਆਨੀ ਹੈ ਵਿਚਾਰਕ ਹੈ ਦਾਰਸ਼ਨਿਕ ਹੈ पर कतहु अजंत होए के सोवत अचेत हो किदरे तुम बिल्कुल अचेते तनु कख भी समझ नहीं कुछ भी नहीं पता अपने पराए दा किसी दा भी कोई बोध नहीं किसी नाल तेरी सांझ नहीं इतना अचे जैसे के पत्थर ऐसा है ਪਰ ਦੇਖੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਮ ਦ੍ਰਿਸ਼ਟੀ ਪਰ ਤੋਂ ਹੀ ਹੈ ਕਤ ਹੂੰ ਅਚਿੰਤ ਹੋਇ ਕੇ ਸੋਤ ਅਚੇਤ ਹ ਕਤ ਹੂੰ ਬਿਖਾਰੀ ਹੋਇ ਕੇ ਮੰਗਤ ਫਿਰਤ ਵੇਖ ਕਹੂੰ ਮਹਾਦਾਨ ਹੋਇ ਕੇ ਮੰਗੇ ਉਹ ਧਨ ਦੇ ਤੋ ਕਿਦਰੇ ਮੈਂ ਦੇਖਦਾ ਬੜਾ ਵੱਡਾ ਪੱਕਾ ਮੰਗਤਾ ਹੈ ਤੂੰ ਦਰਦਰ ਮੰਗ ਰਿਹਾ ਪਰ ਕਿਦਰੇ ਮਹਾਦਾਨੇ ਪਰਤੋਈ ਇੱਕ ਦਾਤ ਤੇ ਇੱਕ ਬੇਖਾਰੀ ਜੀ ਸਭ ਤੇਰੇ ਚੋੜ ਬਿਡਾਣਾ ਜਦ ਕੋਈ ਆ ਤਮਾਂ ਦੇ ਤਲ ਤੇ ਜੀਉਂਦਾ ਦਾਨੀ ਤੇ ਬਿਖਾਰੀ ਇੱਕ ਲੱਗਦੇ ਨੇ ਮੂਰਖ ਤੇ ਸਿਆਣਾ ਇੱਕ ਲੱਗਦੇ ਨੇ ਸੁੰਦਰ ਤੇ ਕਰੋਪ ਇੱਕ ਲੱਗਦਾ ਛੋਟਾ ਤੇ ਵੱਡਾ ਇੱਕ ਲੱਗਦਾ ਵਾਂ ਸਮਝਾ ਕਰ ਸਮਝੇਰਾ ਅਰਧ ਉਰਧ ਦੋਤੇ ਨਾਹੀਂ ਰਾਤ ਦਿਨ ਸਤੈ ਨਾਹੀਂ ਭਗਤ ਕਬੀਰ ਕਹਿੰਦਾ ਅਰਧ ਅਰਧ ਛੋਟਾ ਵੱਡਾ ਨਹੀਂ ਰਹਿ ਜਾਂਦਾ ਛੋਟਾ ਦਿਖਾਈ ਦਿੰਦਾ ਕੋਈ ਵੱਡਾ ਦਿਖਾਈ ਦਿੰਦਾ ਮੂਰਖ ਦਿਖਾਈ ਦਿੰਦਾ ਸਿਆਣਾ ਦਿਖਾਈ ਦਿੰਦਾ ਪੁੰਨੀ ਦਿਖਾਈ ਦਿੰਦਾ ਪਾਪੀ ਦਿਖਾਈ ਦਿੰਦਾ ਆਪਣਾ ਦਿਖਾਈ ਦਿੰਦਾ ਹੈ ਬਿਗਾਨਾ ਦਿਖਾਈ ਦਿੰਦਾ ਹੈ ਮਾਨਸਿਕ ਤਲ ਹੈ ਸਰੀਰਕ ਤਲ ਹੈ ਸਭ ਬੇਗਾਨੇ ਨੇ ਕੋਈ ਆਪਣਾ ਨਹੀਂ ਇਹ ਸਰੀਰ ਦੇ ਤਲ ਦਾ ਜੀਵਣਾ ਹੈ ਕੁਝ ਆਪਣੇ ਵੀ ਹਨ ਸਾਰੇ ਬੇਗਾਨੇ ਨੇ ਬੜੇ ਧਿਆਨ ਨਾਲ ਸੁਣਨਾ ਹੈ ਨਿਕੋ ਚਾਪਣਾ ਹੈ ਇਹ ਮਾਨਸਿਕ ਤਲ ਤੇ ਜੀਣਾ ਹੈ ਮਨੁੱਖਤਾ ਇੱਥੋਂ ਸ਼ੁਰੂ ਹੁੰਦੀ ਹੈ ਮਾਨਵਤਾ ਇੱਥੋਂ ਸ਼ੁਰੂ ਹੁੰਦੀ ਹੈ ਇਨਸਾਨੀਅਤ ਇੱਥੋਂ ਸ਼ੁਰੂ ਹੁੰਦੀ ਹੈ ਹਨ ਗੁਣ ਆਪਣੇ ਵੀ ਹਨ ਕੋਈ ਵੀ ਆਪਣਾ ਨਹੀਂ ਸਭ ਉਪਰੇ ਨੇ ਸਭ ਬੇਗਾਨੇ ਨੇ ਇਸ ਸਰੀਰ ਦੇ ਤਲ ਦਾ ਜੀਵਨ ਨਹੀਂ ਕੁਝ ਆਪਣੇ ਵੀ ਹਨ ਇਹ ਮੰਨ ਦੇ ਤਲ ਦਾ ਜੀਵਣਾ ਸਭ ਆਪਣੇ ਨੇ ਕੋਈ ਬੇਗਾਨਾ ਨਹੀਂ ਕੋਈ ਉਪਰੇ ਨਹੀਂ ਇਹ ਆਤਮਾ ਦੇ ਤਲ ਦਾ ਜੀਵਣਾ ਆਪੇ ਹੁਣ ਫੈਸਲਾ ਕਰ ਲੈਣਾ ਕਿਹੜੇ ਤਲ ਤੇ ਜੀਉਂਦੇ ਰਹੋ ਸਭ ਉਪਰੇ ਨੇ ਕੋਈ ਵੀ ਆਪਣਾ ਨਹੀਂ ਸਭ ਦੇਗਾਨੇ ਨੇ ਸਭ ਦੁਸ਼ਮਣ ਨੇ ਗਲੀਆਂ ਦੇ ਕੱਖ ਵੀ ਦੁਸ਼ਮਣ ਨੇ ਸਭ ਦੁਸ਼ਮਣ ਨੇ ਸਭ ਉਪਰੇ ਨੇ ਸਭ ਬੇਗਾਨੇ ਨੇ ਇਸ ਸਰੀਰ ਦੇ ਤਲ ਦਾ ਜੀਵਣਾ ਹੈ ਔਰ ਬਹੁਤਾ ਜੀਵਨ ਸਰੀਰ ਦੇ ਤਲ ਦਾ ਹੈ ਇਸੇ ਵਾਸਤੇ ਬੇਗਾਨਗੀ ਹੈ ਇਸੇ ਵਾਸਤੇ ਅਫਰਾ ਤਫਰੀ ਹੈ ਇਸ ਵਾਸਤੇ ਦੁੱਖ ਸੰਤਾਪ ਹੈ ਇਸ ਵਾਸਤੇ ਕਲ ਕਲੇਸ਼ ਹੈ ਵਿਤਕਰੇ ਨੇ ਬਹੁਤਾ ਜੀਵਣਾ ਸਰੀਰ ਦੇ ਤਲ ਤੇ ਤੇ ਸਰੀਰ ਤੇ ਹੈ ਹੀ ਵਿਤਕਰਾ ਕਿਉਂਕਿ ਇੱਕ ਸਰੀਰ ਜੈਸਾ ਦੂਸਰਾ ਸਰੀਰ ਹੈ ਹੀ ਨਹੀਂ ਹੈ ਹੀ ਨਹੀਂ ਇਹ ਆਦ ਕਾਲ ਤੋਂ ਵੈਦਾਚਾਰੀ ਐਸਾ ਕਹਿੰਦੇ ਰਹੇ ਨੇ ਭੁੱਲ ਕੇ ਵੀ ਇੱਕ ਸਰੀਰ ਜੈਸਾ ਦੂਸਰਾ ਨਾ ਮੰਨ ਲੈਣਾ ਇਹ ਇੱਕ ਮਾਂ ਦੇ ਦੋ ਬੱਚੇ ਨੇ ਤਾਂ ਵੀ ਇਹ ਦੋ ਬੱਚੇ ਇੱਕ ਨਹੀਂ ਨੇ ਸਰੀਰ ਅਲੱਗ-ਅਲੱਗ ਹੈ ਕੁਦਰਤ ਇੱਕ ਜਿਹਾ ਸਰੀਰ ਦੂਜੇ ਦਾ ਬਣੰਦੀ ਹੀ ਨਹੀਂ ਹੈ ਇਹ ਠੀਕ ਹੈ ਸੈਂਸਨਿਟਿਸ ਦੀ ਪੌਖਤਗੀ ਕਰ ਦਿੱਤੀ ਇੱਕ ਸਰੀਰ ਦੂਜੇ ਸਰੀਰ ਦੇ ਮਾਸ ਨੂੰ ਐਕਸੈਪਟ ਨਹੀਂ ਕਰਦਾ ਕਬੂਲ ਨਹੀਂ ਕਰਦਾ ਪ੍ਰਵਾਨ ਨਹੀਂ ਕਰਦਾ ਤਾਂ ਹਰ ਇੱਕ ਦਾ ਮਾਸ ਅਲੱਗ-ਅਲੱਗ ਹੈ ਹਾਲਕ ਦੀਆਂ ਅੜ੍ਹੀਆਂ ਅਲੱਗ-ਅਲੱਗ ਨੇ ਤੇ ਹਰ ਇੱਕ ਦਾ ਮਾਸ ਅਲੱਗ-ਅਲੱਗ ਹੈ ਵੈਦ ਕਹਿੰਦੇ ਨੇ ਵੈਦ ਹਨੰਤਰ ਨੇ ਕਿਹਾ ਸੀ ਹਰ ਇੱਕ ਦਾ ਖੂਨ ਅਲੱਗ ਅਲੱਗ ਹੈ ਇੱਕ ਖੂਨ ਨਹੀਂ ਹੈ ਹਰ ਇੱਕ ਦਾ ਮਾਸ ਜਦ ਅਲੱਗ ਅਲੱਗ ਹੈ ਹਰ ਇੱਕ ਦਾ ਖੂਨ ਅਲੱਗ ਅਲੱਗ ਹੈ ਮਾਸ ਦਾ ਤਰਲ ਰੂ ਖੂਨ ਤੇ ਜੇ ਮਾਸ ਇੱਕ ਨਹੀਂ ਹੈ ਖੂਨ ਇੱਕ ਕਿੱਥੋਂ ਹੋ ਗਿਆ ਤੇ ਜੇ ਖੂਨ ਇੱਕ ਨਹੀਂ ਹੈ ਤੇ ਦੁੱਧ ਇੱਕ ਕਿੱਥਾ ਹੋ ਗਿਆ ਮੈਂ ਸੈਂਟਿਸਟਿਸ ਤੇ ਨਹੀਂ ਹੈ ਪਰੰਚੋ ਕੇ ਭਾਰਤ ਦੇ ॠषि ਮਨੀਆਂ ਨੂੰ ਮੈਂ ਪੜਿਆ ਥੋੜਾ ਜਿਹਾ ਮੈਂ ਸਮਝਿਆ ਹੈ ਸਰੀਰ ਦੇ ਤਲ ਤੇ ਕੁਛ ਵੀ ਇਕ ਨਹੀਂ ਹੈ ਸਭ ਅਲਗ ਅਲਗ ਹੈ ਮੇਰੇ ਕਰਤੇ ਇਕ ਖੇਲ ਰਚਾਇਆ ਕੋਈ ਨ ਕਿ ਸਹੀ ਜਿਹਾ ਪਾਇਆ ਸਭ ਦੇ ਸਰੀਰ ਅਲਗ ਅਲਗ ਨੇ ਕਿ ਜਦ ਕੋਈ ਸਰੀਰ ਦੇ ਤਲ ਤੇ ਜੇ ਰਿਅ ਅਸਤਵ ਗੇ ਗਿਆ ਹੀ ਨਹੀਂ ਸਭ ਵੇਗਾ ਲੈ ਲੈ ਸਭ ਦੁਸ਼ਮਨ ਲੈ ਕੋਈ ਵੀ ਆਪਣਾ ਨਹੀਂ ਜਿੱਥੇ ਬੈਠੇਗਾ ਉਹਦੀਆਂ ਅੱਖਾਂ ਇੰਜ ਵੇਖਣਦੀਆਂ ਹਰ ਇੱਕ ਨੂੰ ਬੇਗਾਨੇ ਨੇ ਸਭ ਉਪਰੇ ਨੇ ਸਭ ਦੋਸ਼ਮਣ ਨੇ ਸਭ ਪਰਾਈ ਨੇ ਮਾਨਸਿਕ ਤਲ ਤੇ ਜੀਣ ਵਾਲਾ ਨਹੀਂ ਕੁਛ ਆਪਣੇ ਵੀ ਨੇ ਫਲਾਣਾ ਆਪਣਾ ਉਹ ਆਪਣਾ ਹੈ ਔਰ ਇਹ ਆਪਣਾ ਹੋ ਸਕਦਾ ਹੈ ਇਥੋਂ ਮਨੁੱਖਤਾ ਸ਼ੁਰੂ ਆਉਂਦੀ ਹੈ ਕੁਛ ਆਪਣੇ ਵੀ ਨੇ ਪਰ ਇਥੋਂ ਦੇਵਤਾਪਣ ਸ਼ੁਰੂ ਹੋ ਜਾਂਦਾ ਹੈ ਇਥੋਂ ਸੰਤਪਣਾ ਸ਼ੁਰੂ ਹੋ ਜਾਂਦਾ ਹੈ ਇਥੋਂ ਬ੍ਰਹਮ ਗਿਆਨ ਸ਼ੁਰੂ ਹੋ ਜਾਂਦਾ ਹੈ ਸਭ ਆਪਣੇ ਨੇ ਸਭ ਕੋ ਮੇਂ ਖਮ ਆਪਨ ਕੇ ਨਾ ਹਮ ਸਬਨਾ ਕੇ ਸਾਜਨ ਦੂਰ ਪਰਾਇਓ ਮਨ ਕਾ ਵਿਰਹਾ ਤੋ ਮੇਲ ਕੀਓ ਮੇਰੇ ਰਾਜਾ ਸਭ ਆਪਣੇ ਨੇ ਕੋਈ ਬੇਗਾਨਾ ਨਹੀਂ ਇਸ ਤਰ੍ਹਾਂ ਦਾ ਮਨੁੱਖ ਇਤਨਾ ਸਮ੍ਰਿਸ਼ਟ ਹੋ ਜਾਂਦਾ ਹੈ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਇਹ ਚਾਨਣਾ प्रभु तू है पर मैं किस तरह कह दे मैं अंधेरा कोई हो रहा है ये तू है नमो अंधकार नमो तेज तेज है कल बड़ी जरूरत है कलगी दर पातशाह ये बड़ी हिम्मत है नमो अंधकारे, नमस्कार अंधकार नमस्कार तेनो हे अंधकार स्वरूप परमात्मा नमस्कार ते जे मैं कह दया प्रकाश तेरे तो आ रहा है ਤੇ ਅੰਧੇਰਾ ਕਿਸੇ ਹੋਰ ਤੋਂ ਆ ਰਿਹਾ ਹੈ ਤੇ ਦਾ ਮਤਲਬ ਤੇਰੇ ਮੁਕਾਬਲੇ ਵੀ ਕੋਈ ਹੋਰ ਹੈ ਫਿਰ ਫਿਰ ਤੇ ਗਲ ਹੋ ਗਏ ਫਿਰ ਤੇ ਸਮ ਦ੍ਰਿਸ਼ਟੀ ਨਾ ਹੋਈ ਇਸਲਾਮ ਇਸਾਈਅਤ ਐਸਾ ਕਹਿੰਦੀ ਹੈ ਨੇਕੀਆਂ ਖੁਦਾ ਤੋਂ ਆਉਂਦੀਆਂ ਨੇ ਬਦੀਆਂ ਸ਼ੈਤਾਨ ਤੋਂ ਆਉਂਦੀਆਂ ਨੇ ਐਸਾ ਕਹਿੰਦੇ ਨੇ ਐਸਾ ਮੰਨਦੇ ਨੇ ਔਰ ਆਖਰੀ ਗਿਆਥ ਲਈ ਅਰਜ਼ ਕਰਾਂ ਜਿਹੜੇ ਹਜ ਕਰਨ ਹਾਜੀ ਜਾਂਦੇ ਨੇ ਜਿੱਥੇ ਖਾਨਾ ਖੁਦਾ ਦੀ ਹਜ ਕਰਦੇ ਨੇ ਤੇ ਉਸ ਗੁਫਾ ਦੀ ਵੀ ਹਜ ਕਰਦੇ ਨੇ ਜਿੱਥੇ ਮੁਹੰਮਦ ਸਾਹਿਬ ਦੀ ਪਹਿਲੀ ਸਮਾਦੀ ਲੱਗੀ ਤੇ ਇੱਕ ਸ਼ੈਤਾਨ ਦੀ ਮੂਰਤੀ ਨੂੰ ਪੱਥਰ ਵੀ ਮਾਰ ਕੇ ਆਂਦੇ ਨੇ ਤੁੰ ਬਧੀਆਂ ਵੇਚਦਾ ਇਹ ਸਮ ਦ੍ਰਿਸ਼ਟੀ ਨਹੀਂ ਹੈ ਇਹ ਮੋਟਿਆ ਕਰ ਹੈ ਇਹ ਮੋਟਾ ਪਣਾ ਹੈ ਚਲੋ ਇਸ ਸਮੇ ਬਹੁਤ ਉਰੂਪੇਸਤੇ ਨਾ ਬਿਆਨ ਕਰਾਂ ਨੇਕੀਆਂ ਖੁਦਾ ਤੋਂ ਆਉਂਦੀਆਂ ਨੇ ਬਦੀਆਂ ਸ਼ੈਤਾਨ ਤੋਂ ਆਉਂਦੀਆਂ ਨੇ ਪਰ ਕਮਾਂ ਦੀ ਗੱਲ ਜਦ ਕੋਈ ਸਮ ਦ੍ਰਿਸ਼ਟ ਹੋ ਜਾਂਦਾ ਹੈ ਉਹਦੀ ਖੇਡ ਕੋਈ ਹੋਰ ਹੋ ਜਾਂਦੀ ਹੈ ਨੇਕੋ ਮੌਰਖ ਨੇਕੋ ਸਿਆਣਾ ਵਰਤੇ ਸਭ ਕਿਛ ਤੇਰਾ ਬਾਣਾ ਸਾਡਾ ਦਾਵਾ ਨਹੀਂ ਅਸੀਂ ਚੰਗੇ ਆ ਸਾਡਾ ਇਹ ਕਹਿਣਾ ਵੀ ਨਹੀਂ ਕੋਈ ਮਾੜਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਹੇ ਪਰਨਵਤ ਨਾਨਕ ਤਾਰੇ ਸੋਏ ਕਿਉ ਨਮਉ ਅੰਧਕਾਰੇ ਨਮਉ ਤੇਜ ਤੇਜੇ ਇਹ ਅੰਧਕਾਰ ਦੇ ਸਰੂਪ ਪਰਮਾਤਮਾ ਤੈਨੂੰ ਨਮਸਕਾਰ